ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਯੂਰਪੀਅਨ ਯੂਨੀਅਨ ਤੋਂ ਆਉਣ ਵਾਲੇ ਸਮਾਨ ਦੇ ਉੱਤੇ 50% ਟੈਰਿਫ ਲਗਾਉਣ ਦੀ ਧਮਕੀ। ਬ੍ਰਿਟਿਸ਼ ਕੋਲੰਬੀਆ ਦੀ ਐਨਡੀਪੀ ਅਗਵਾਈ ਵਾਲੀ ਸਰਕਾਰ ਦੇ ਵੱਲੋਂ ਬਿੱਲ 15 ਲਿਆਉਣ ਦੀ ਕੀਤੀ ਜਾ ਰਹੀ ਹੈ ਗੱਲ। ਅਮਰੀਕੀ ਟੈਰਿਫ ਦਾ ਜਵਾਬ ਦੇਣ ਦੇ ਲਈ ਬਿੱਲ 15 ਜ਼ਰੂਰੀ। ਕੈਨੇਡਾ ਰੈਵਨਿਊ ਏਜੰਸੀ ਨੇ ਮਾਲੀ ਹਾਲਤ ਤੰਗ ਹੋਣ ਦੇ ਵਿਚਕਾਰ 280 ਪੱਕੇ ਕਰਮਚਾਰੀਆਂ ਨੂੰ ਨੌਕਰੀਓਂ ਕੱਢਣ ਦਾ ਕੀਤਾ ਫੈਸਲਾ। ਕੈਨੇਡਾ ਰੈਵਨਿਊ ਏਜੰਸੀ ਦੇਸ਼ ਦੇ 1000 ਤੋਂ ਵੱਧ ਵਰਕਰਾਂ ਦਾ ਕੰਟਰੈਕਟ ਰੀਨਿਊ ਕਰੇਗੀ। ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਸ਼ੁੱਕਰਵਾਰ ਨੂੰ ਯੂਰਪੀਅਨ ਯੂਨੀਅਨ ਜਿਹੜੀ ਹੈ, ਉਹਨਾਂ ਦੇ ਆਉਣ ਵਾਲੇ ਸਮਾਨ ਦੇ ਉੱਤੇ 50% ਦਾ ਟੈਰਿਫ ਲਗਾਉਣ ਦੀ ਧਮਕੀ ਉਹਨਾਂ ਦਿੱਤੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਕਿਹਾ ਹੈ ਕਿ ਅਪ੍ਰੈਲ ਦੇ ਜੋ ਪ੍ਰੋਡਕਟਸ ਮੇਡ ਇਨ ਅਮਰੀਕਾ ਨਹੀਂ ਹੋਣਗੇ, ਉਹਨਾਂ ਦੇ ਉੱਤੇ ਵੀ 25% ਟੈਰਿਫ ਲਗਾਇਆ ਜਾਏਗਾ, ਕਿਉਂਕਿ ਆਪਣੇ ਚੋਣ ਵਾਅਦੇ ਦੇ ਅਨੁਸਾਰ ਜਿਹੜਾ ਟਰੰਪ ਹੈ, ਉਹ ਟਰੰਪ ਡੋਮੈਸਟਿਕ ਮੈਨੂਫੈਕਚਰਿੰਗ ਵਧਾਉਣ ਦਾ ਵਾਅਦਾ ਵੋਟਰਾਂ ਦੇ ਨਾਲ ਕਰਕੇ ਆਏ ਸਨ ਅਤੇ ਉਹਨਾਂ ਦੇ ਫੈਸਲਿਆਂ ਅਤੇ ਬਿਆਨਾਂ ਦੇ ਨਾਲ ਗਲੋਬਲ ਇਕਨੋਮੀ ਜਿਹੜੀ ਹੈ, ਉਸ ਦੇ ਵਿੱਚ ਕਾਫੀ ਹਲਚਲ ਹੈ। ਸੋ ਆਪਣੇ social media platform Truth Social ਦੇ ਉੱਤੇ ਪੋਸਟ ਪਾਉਂਦਿਆਂ ਟਰੰਪ ਨੇ ਕਿਹਾ ਹੈ ਕਿ ਯੂਰਪੀਅਨ ਯੂਨੀਅਨ ਤੋਂ ਆਉਣ ਵਾਲੇ ਸਮਾਨ ਦੇ ਉੱਤੇ ਜਿਹੜਾ ਹੈ ਉਹ 50% ਟੈਰਿਫ ਲਗਾਉਣਾ ਚਾਹੁੰਦੇ ਨੇ, ਜੋ ਕਿ 1 ਜੂਨ 2025 ਤੋਂ ਪ੍ਰਭਾਵੀ ਹੋਵੇਗਾ ਅਤੇ ਅਮਰੀਕਾ ਦੇ ਵਿੱਚ ਸਭ ਕੁਝ ਬਣੇ ਉਸ ਦਿਸ਼ਾ ਦੇ ਵਿੱਚ ਕਦਮ ਨੂੰ ਵਧਾਵੇਗਾ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਜਦੋਂ ਤੋਂ ਅਹੁਦਾ ਜਿਹੜਾ ਉਹ ਸੰਭਾਲਿਆ ਗਿਆ ਹੈ, ਉਸ ਸਮੇਂ ਤੋਂ ਉਹ ਟੈਰਿਫਸ ਨੂੰ ਲੈ ਕੇ ਚਰਚਾ ਦੇ ਵਿੱਚ ਹੈ ਔਰ ਜਿਸ ਦੇ ਵਿੱਚ ਉਹ ਵਾਰ-ਵਾਰ ਆਖ ਰਹੇ ਨੇ ਕਿ ਅਮਰੀਕੀਆਂ ਦੇ ਲਈ ਕੁਝ ਸਮਾਂ ਔਖਾ ਹੋ ਸਕਦਾ ਹੈ, ਪਰ ਜੇਕਰ ਮੈਨੂਫੈਕਚਰਿੰਗ ਅਮਰੀਕਾ ਦੇ ਵਿੱਚ ਹੁੰਦੀ ਹੈ ਤਾਂ ਅਮਰੀਕਾ ਨੂੰ ਕੋਈ ਵੀ ਜਿਹੜਾ ਉਹ ਕਮਜ਼ੋਰ ਨਹੀਂ ਕਰ ਸਕਦਾ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਰਾਸ਼ਟਰਪਤੀ ਟਰੰਪ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਪਰ ਉਸ ਸਮੇਂ ਵੀ ਰਾਸ਼ਟਰਪਤੀ ਟਰੰਪ ਜਿਹੜੇ ਨੇ, ਰਾਸ਼ਟਰਪਤੀ ਟਰੰਪ ਨੇ ਆਖਿਆ ਸੀ ਕਿ ਉਹਨਾਂ ਨੂੰ ਕੈਨੇਡੀਅਨ ਐਨਰਜੀ, ਕਾਰਾਂ ਅਤੇ ਲੰਬਰ ਦੀ ਜ਼ਰੂਰਤ ਨਹੀਂ ਹੈ। ਕੈਨੇਡਾ ਦੇ ਵਿੱਚ ਅਗਲੇ ਮਹੀਨੇ ਹੋਣ ਵਾਲੀ G7 ਸਿਖਰ ਸੰਮੇਲਨ ਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਸ਼ਾਮਿਲ ਹੋਣਗੇ। ਵਾਈਟ ਹਾਊਸ ਦੇ ਪ੍ਰੈਸ ਸਕੱਤਰ ਕੈਰੋਲਿਨ ਲੇਵਿਟ ਨੇ ਇੱਕ ਮੀਡੀਆ ਬਰੀਫਿੰਗ ਦੇ ਵਿੱਚ ਪੁਸ਼ਟੀ ਕੀਤੀ ਹੈ। ਕੈਨੇਡਾ ਨੂੰ 51ਵਾਂ ਸੂਬਾ ਬਣਾਉਣ ਦੀਆਂ ਧਮਕੀਆਂ ਦੇ ਵਿਚਕਾਰ ਟਰੰਪ ਦਾ ਇਹ ਪਹਿਲਾ ਦੌਰਾ ਹੋਵੇਗਾ। ਸੋ G7 ਨੇਤਾਵਾਂ ਦੀ ਇਹ ਬੈਠਕ 15 ਤੋਂ 17 ਜੂਨ ਤੱਕ ਐਲਬਰਟਾ ਦੇ ਕੈਨੈਕਸਿਕਸ ਦੇ ਵਿੱਚ ਜਿਹੜੀ ਹੈ ਉਹ ਹੋਵੇਗੀ ਅਤੇ ਇਹ ਜਿਹੜੀ ਹੈ 6 ਮਈ ਨੂੰ ਵਾਈਟ ਹਾਊਸ ਵਿਖੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਟਰੰਪ ਦੇ ਨਾਲ ਮੁਲਾਕਾਤ ਦੇ ਦੌਰਾਨ ਉਹਨਾਂ G7 ਦੇ ਲਈ ਕੈਨੇਡਾ ਆਉਣ ਦਾ ਸੱਦਾ ਦਿੱਤਾ ਸੀ। ਸੋ ਇਹ ਦੋਵਾਂ ਨੇਤਾਵਾਂ ਦੇ ਵਿਚਕਾਰ ਜਿਹੜੀ ਹੈ ਉਹ ਪਹਿਲੀ ਆਹਮੋ ਸਾਹਮਣੇ ਮੁਲਾਕਾਤ ਸੀ ਅਤੇ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਹੁਣ ਜੋ ਵੀ ਅੱਗੇ ਹੋਏਗਾ, ਉਸ ਹਿਸਾਬ ਦੇ ਨਾਲ ਪ੍ਰਧਾਨ ਮੰਤਰੀ ਜਿਹੜੇ ਨੇ ਉਹਨਾਂ ਨੇ ਕਿਹਾ ਸੀ ਕਿ ਪ੍ਰਮੁੱਖ ਮੁੱਦਿਆਂ ਦੇ ਉੱਤੇ ਜਿਹੜਾ ਉਹ ਚਰਚਾ ਦੇ ਲਈ G7 ਸੰਮੇਲਨ ਦੌਰਾਨ ਟਰੰਪ ਦੇ ਨਾਲ ਦੁਬਾਰਾ ਨਿੱਜੀ ਤੌਰ ਦੇ ਉੱਤੇ ਉਹ ਗੱਲਬਾਤ ਵੀ ਕਰਨਗੇ। ਗੌਰਤਲਬ ਹੈ ਕਿ G7 ਜਿਹੜੇ ਨੇ, G7 ਬੈਠਕ ਦੇ ਵਿੱਚ ਮੈਂਬਰ ਮੁਲਕਾਂ ਤੋਂ ਇਲਾਵਾ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਜਿਹੜੇ ਨੇ ਅਤੇ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਵੀ ਜਿਹੜੇ ਨੇ ਉਹ ਸ਼ਾਮਿਲ ਹੋਣਗੇ। ਉਸ ਸਮੇਂ ਸੰਭਾਵਨਾਵਾਂ ਨੇ ਕਿ ਰਾਸ਼ਟਰਪਤੀ ਟਰੰਪ ਦੇ ਨਾਲ ਮੁਲਾਕਾਤ ਦੌਰਾਨ ਯੂਰਪੀਅਨ ਯੂਨੀਅਨ, ਕੈਨੇਡਾ ਅਤੇ ਆਸਟ੍ਰੇਲੀਆ ਟੈਰਿਫ ਸੰਬੰਧੀ ਕੋਈ ਹੱਲ ਜਿਹੜਾ ਹੈ ਉਹ ਕੱਢ ਜਿਹੜਾ ਸਕਦੀ ਹੈ ਔਰ ਕਿਉਂਕਿ ਫਿਲਹਾਲ ਅਮਰੀਕਾ ਦੇ ਵੱਲੋਂ ਯੂਕੇ ਅਤੇ ਚੀਨ ਦੇ ਨਾਲ ਵਪਾਰਕ ਸਮਝੌਤਾ ਨੇਪਰੇ ਚੜਾਇਆ ਗਿਆ, ਜਿਸ ਦੇ ਤਹਿਤ ਅਮਰੀਕਾ ਨੂੰ ਫਾਇਦਾ ਹੋਣ ਦੀ ਗੱਲ ਜਿਹੜੀ ਹੈ ਉਹ ਆਖ ਚੁੱਕੇ ਨੇ ਤੇ ਇਸੇ ਸਮੇਂ ਦੌਰਾਨ ਕੈਨੇਡਾ ਤੇ ਯੂਰਪੀਅਨ ਯੂਨੀਅਨ ਦੇ ਵਪਾਰਕ ਰਿਸ਼ਤਿਆਂ ਦੇ ਵਿੱਚ ਸੁਧਾਰ ਆ ਰਿਹਾ ਹੈ। ਦੂਜੇ ਪਾਸੇ ਆਪਣੀ ਐਨਰਜੀ ਦੇ ਲਈ ਵੀ ਕੈਨੇਡਾ ਚੀਨ, ਏਸ਼ੀਅਨ ਮਾਰਕੀਟ ਅਤੇ ਯੂਰਪ ਸਮੇਤ ਬ੍ਰਿਟੇਨ ਤੇ ਨਿਰਭਰਤਾ ਵਧਾਉਣਾ ਚਾਹੁੰਦਾ ਹੈ, ਪਰ ਟਰੰਪ ਇਹ ਸਪਸ਼ਟ ਕਰ ਚੁੱਕੇ ਨੇ ਕਿ ਉਹ ਫਿਲਹਾਲ ਪਿੱਛੇ ਨਹੀਂ ਹਟਣਗੇ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਜਿਹੜਾ ਉਹ ਸ਼ੁਰੂ ਕੀਤੀ ਗਈ ਟੈਰਿਫ ਵਾਰ ਤੋਂ ਬਾਅਦ ਫੈਡਰਲ ਅਤੇ ਪ੍ਰੋਵਿੰਸ਼ੀਅਲ ਪੱਧਰ ਦੇ ਉੱਤੇ ਕਦਮ ਚੁੱਕੇ ਜਾ ਰਹੇ ਨੇ। ਬ੍ਰਿਟਿਸ਼ ਕੋਲੰਬੀਆ ਦੀ ਐਨਡੀਪੀ ਅਗਵਾਈ ਵਾਲੀ ਸਰਕਾਰ ਦੇ ਵੱਲੋਂ ਬਿੱਲ 15 ਲਿਆਂਦਾ ਜਾ ਰਿਹਾ ਹੈ, ਜਿਸ ਦੇ ਨਾਲ ਸਰਕਾਰ ਨੂੰ ਫੈਸਲਾ ਲੈਣ ਦਾ ਜ਼ਿਆਦਾ ਅਧਿਕਾਰ ਮਿਲੇਗਾ। ਸਰਕਾਰ ਦਾ ਕਹਿਣਾ ਹੈ ਕਿ ਅਮਰੀਕੀ ਟੈਰਿਫਸ ਦਾ ਜਵਾਬ ਦੇਣ ਦੇ ਲਈ ਜ਼ਰੂਰੀ ਹੈ ਕਿ ਪਬਲਿਕ ਅਤੇ ਪ੍ਰਾਈਵੇਟ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਇਹ ਬਿੱਲ ਦੇ ਤਹਿਤ ਜਿਹੜਾ ਉਹ ਤੇਜ਼ ਕੀਤਾ ਜਾਏ। BC ਦੇ ਵਿਰੋਧੀ ਧਿਰ ਇਸ ਦਾ ਵਿਰੋਧ ਕਰ ਰਹੇ ਨੇ ਤੇ ਹੁਣ ਮਿਊਨਿਸਪਲ ਲੀਡਰਸ ਅਤੇ ਫਰਸਟ ਨੇਸ਼ਨ ਲੀਡਰਸ ਦੇ ਵੱਲੋਂ ਪ੍ਰੋਵਿੰਸ਼ੀਅਲ ਸਰਕਾਰ ਨੂੰ ਇਹ ਬਿੱਲ ਵਾਪਸ ਲੈਣ ਜਾਂ ਇਸ ਨੂੰ ਡਿਲੇ ਕਰਨ ਦੀ ਬੇਨਤੀ ਕੀਤੀ ਗਈ ਹੈ। 120 ਤੋਂ ਜ਼ਿਆਦਾ ਲੋਕਲ ਗਵਰਨਮੈਂਟਸ ਲੀਡਰਸ ਦੇ ਵੱਲੋਂ ਇਨਫਰਾਸਟ੍ਰਕਚਰ ਮਿਨਿਸਟਰ ਬੋਵਿਨ ਮਾ ਜਿਹੜੇ ਨੇ ਉਹਨਾਂ ਤੋਂ ਬਾਅਦ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ। ਸੋ ਲੋਕਲ ਲੀਡਰਸ ਨੇ ਸਰਕਾਰ ਦੇ ਇਹ ਬਿੱਲ ਬਾਰੇ ਆਪਣੀਆਂ ਚਿੰਤਾਵਾਂ ਮੀਟਿੰਗ ਦੌਰਾਨ ਜਿਹੜੀਆਂ ਨੇ ਉਹ ਪ੍ਰਗਟ ਕੀਤੀਆਂ ਅਤੇ ਬਹੁਤ ਸਾਰੇ ਆਫੀਸ਼ੀਅਲਸ ਤੇ ਸ਼ੱਕ ਪ੍ਰਗਟ ਕੀਤਾ। ਉਹਨਾਂ ਆਸ ਪ੍ਰਗਟਾਈ ਹੈ ਕਿ ਸਰਕਾਰ ਉਹਨਾਂ ਦੀ ਗੱਲ ਸੁਣੇਗੀ। BC ਮਿਊਨਿਸਪੈਲਿਟੀਜ਼ ਜਿਹੜੇ ਨੇ ਉਹਨਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਮਿਊਨਿਸਪੈਲਿਟੀਜ਼ ਯੂਨੀਅਨ ਦੇ ਪ੍ਰੈਜ਼ੀਡੈਂਟ ਨੇ ਕਿਹਾ ਹੈ ਕਿ ਸਰਕਾਰ ਉਹਨਾਂ ਚਿੰਤਾਵਾਂ ਦਾ ਹੱਲ ਨਹੀਂ ਕਰ ਰਹੀ ਜੋ ਅੱਗੇ ਲਿਆਂਦੀਆਂ ਜਾ ਰਹੀਆਂ ਨੇ। ਸੋ ਜੇ ਉਹਨਾਂ ਆਖਿਆ ਕਿ ਮੀਟਿੰਗ ਦੇ ਦੌਰਾਨ ਇੰਨੇ ਸਵਾਲ ਸਨ ਕਿ ਜਿਸ ਦਾ ਜਿਹੜਾ ਹੈ ਉਹ ਸਮਾਂ ਖਤਮ ਹੋ ਗਿਆ। ਸੋ ਜਿਸ ਦੇ ਬਾਅਦ ਈਮੇਲ ਰਾਹੀਂ ਸਵਾਲ ਭੇਜਣ ਲਈ ਕਿਹਾ ਗਿਆ ਹੈ। ਯੂਨੀਅਨ ਨੇ ਕਿਹਾ ਹੈ ਕਿ ਫਰਸਟ ਨੇਸ਼ਨ ਦੇ ਲੀਡਰਸ ਦੇ ਨਾਲ ਮੀਟਿੰਗ ਵਾਂਗ ਅਸੀਂ ਪ੍ਰੋਵਿੰਸ਼ੀਅਲ ਸਰਕਾਰ ਦੇ ਨਾਲ ਕੰਮ ਕਰਨ ਦੇ ਲਈ ਜਿਹੜਾ ਹੈ ਉਹ ਕੰਮ ਕਰਨ ਦੇ ਲਈ ਪ੍ਰੋਵਿੰਸ਼ੀਅਲ ਸਰਕਾਰ ਦੇ ਨਾਲ ਅਸੀਂ ਤਿਆਰ ਹਾਂ, ਪਰ ਮਿਊਨਿਸਪੈਲਿਟੀਜ਼ ਯੂਨੀਅਨ ਆਪਣੇ ਕਿਸੇ ਵੀ ਪ੍ਰੋਜੈਕਟ ਨੂੰ ਰੋਕਣਾ ਨਹੀਂ ਚਾਹੁੰਦੇ ਹੈ ਅਤੇ ਪ੍ਰੋਜੈਕਟ ਪੂਰੇ ਜਿਹੜੇ ਨੇ ਉਹ ਕਰਨ ਦੇ ਲਈ ਤੇਜ਼ੀ ਲਿਆਂਦੀ ਜਾ ਰਹੀ ਹੈ। ਇਸ ਕਰਕੇ ਪ੍ਰੋਵਿੰਸ਼ੀਅਲ ਸਰਕਾਰ ਨੂੰ ਜ਼ਿਆਦਾ ਸ਼ਕਤੀਆਂ ਜਿਹੜੀਆਂ ਨੇ ਉਹ ਜਾਇਜ਼ ਨਹੀਂ ਦਿਖਾਈ ਦੇ ਰਹੀਆਂ, ਜਿਨ੍ਹਾਂ ਆਸ ਪ੍ਰਗਟਾਈ ਹੈ ਕਿ ਸਰਕਾਰ ਸਲਾਹ ਮਸ਼ਵਰੇ ਦੇ ਲਈ ਜਿਹੜਾ ਉਹ ਅੱਗੇ ਆਵੇ। ਸੋ ਪ੍ਰੀਮੀਅਰ ਡੇਵਿਡ ਈਬੀ ਜਿਹੜੇ ਨੇ, ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਿੱਲ 15 ਨੂੰ ਜਿਹੜਾ ਉਹ ਸਿਕਿਉਰ ਕਰਨ ਦਾ ਜਿਹੜਾ ਉਹ ਹੁਣ ਸਮਾਂ ਆ ਗਿਆ ਹੈ ਤੇ ਇਸ ਲਈ VOTING ਹੋਵੇ, ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਮਈ ਦੇ ਅੰਤ ਦੇ ਵਿੱਚ ਖਤਮ ਹੋ ਜਾਏਗਾ, ਜਿਸ ਕਾਰਨ VOTING ਚਾਹੁੰਦੀ ਜਿਹੜੀ ਹੈ, VOTING ਚਾਹੁੰਦੀ ਹੈ ਅਤੇ ਗ੍ਰੀਨ ਪਾਰਟੀ ਦੇ ਵੱਲੋਂ ਇਸ ਬਿੱਲ ਦਾ ਸਮਰਥਨ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਉਹਨਾਂ ਤਰਕ ਦਿੱਤਾ ਹੈ ਕਿ ਐਨਵਾਇਰਮੈਂਟ ਅਸੈਸਮੈਂਟ ਨੂੰ ਬਾਈਪਾਸ ਕਰਨ ਦੇ ਲਈ ਕੈਬਨਿਟ ਜਿਹੜਾ ਉਹ ਕੈਬਨਿਟ ਸ਼ਕਤੀਆਂ ਇਹ ਬਿੱਲ ਦਿੰਦਾ ਹੈ, ਜਿਸ ਕਾਰਨ ਉਹ ਇਸ ਦਾ ਸਮਰਥਨ ਨਹੀਂ ਕਰਦੇ। ਅਮਰੀਕਾ ਦੇ ਰਾਸ਼ਟਰਪਤੀ ਜਿਹੜੇ ਨੇ ਡੋਨਲਡ ਟਰੰਪ ਦੇ ਵੱਲੋਂ ਟੈਰਿਫ ਲਗਾਉਣ ਦੇ ਫੈਸਲੇ ਤੋਂ ਬਾਅਦ ਕੈਨੇਡੀਅਨ ਆਰਥਿਕਤਾ ਦੇ ਲਈ ਖਤਰਾ ਬਣਿਆ ਹੋਇਆ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਆਟੋ ਤੇ ਲੰਬਰ ਇੰਡਸਟਰੀ ਕਾਫੀ ਜਿਹੜੀ ਹੈ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਵੇਗੀ, ਜਿਸ ਕਾਰਨ ਫੈਡਰਲ ਸਰਕਾਰ ਜਿਹੜੀ ਹੈ, ਫੈਡਰਲ ਸਰਕਾਰ ਪ੍ਰੋਵਿੰਸਾਂ ਦੇ ਦਰਮਿਆਨ ਵਪਾਰਕ ਬੈਰੀਅਰ ਹਟਾ ਕੇ 200 ਬਿਲੀਅਨ ਡਾਲਰ GDP ਵਧਾਉਣਾ ਚਾਹੁੰਦੀ ਹੈ। ਸੋ ਉੱਥੇ ਹੀ BC ਸਰਕਾਰ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਵਿੱਚ ਤੇਜ਼ੀ ਲਿਆ ਕੇ ਲੰਬਰ ਅਤੇ ਬਾਕੀ ਇੰਡਸਟਰੀਜ਼ ਦੇ ਵਿੱਚ ਖਪਤ ਵਧਾਉਣਾ ਚਾਹੁੰਦੀ ਹੈ, ਤਾਂ ਜੋ ਜਿਹੜਾ ਹੈ ਉਹ ਟੈਰਿਫਾਂ ਦੇ ਉੱਤੇ ਆਰਥਿਕਤਾ ਨੂੰ ਬਚਾਇਆ ਜਾ ਸਕੇ। ਪਰ ਫਿਲਹਾਲ ਕਲੀਅਰ ਨਹੀਂ ਹੈ ਕਿ ਸਰਕਾਰ ਦਾ ਬਿੱਲ 15 ਪਾਸ ਹੋ ਕੇ ਕਾਨੂੰਨ ਬਣੇਗਾ ਜਾਂ ਨਹੀਂ। ਕੈਨੇਡਾ ਦੇ ਨਵੇਂ ਐਨਰਜੀ ਮੰਤਰੀ ਜਿਹੜੇ ਨੇ ਉਹ ਅੱਜ ਕੈਲਗਰੀ ਦੇ ਵਿੱਚ ਸਨ ਤੇ ਉਹਨਾਂ ਨੇ ਤੇਲ ਅਤੇ ਗੈਸ ਐਗਜ਼ੀਕਿਊਟਿਵ ਜਿਹੜੇ ਨੇ ਉਹਨਾਂ ਦੇ ਨਾਲ ਆਟਵਾ ਦੀਆਂ ਯੋਜਨਾਵਾਂ ਬਾਰੇ ਗੱਲ ਕੀਤੀ ਹੈ। ਤੇ Calgary Chamber of Commerce event ਦੇ ਦੌਰਾਨ ਟਿਮ ਹਾਡਸਨ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਹੁਣ ਇਹ ਸਮਾਂ ਆ ਗਿਆ ਹੈ ਕਿ ਕੈਨੇਡਾ ਅਤੇ ਐਨਰਜੀ ਸੈਕਟਰ ਜਲਦੀ ਹੀ ਕੰਮ ਕਰਨ ਤੇ ਉਹ ਐਲਬਰਟਾ ਦੇ ਵਿੱਚ ਆਪਣੇ ਹਮਰੁਤਬਾ ਬ੍ਰਾਇਨ ਜੇਨ ਨੂੰ ਜਿਹੜਾ ਉਹ ਮਿਲਣਗੇ। ਸੋ ਇਸ ਤੋਂ ਪਹਿਲਾਂ ਉਹ ਵੀਰਵਾਰ ਸਸਕੈਚੁਅਨ ਦੇ ਡਿਪਟੀ ਪ੍ਰੀਮੀਅਰ ਦੇ ਨਾਲ ਮੁਲਾਕਾਤ ਕਰ ਚੁੱਕੇ ਨੇ। ਸੋ ਕੁਝ ਤੇਲ ਐਗਜ਼ੀਕਿਊਟਿਵ ਨੇ ਦੱਸਿਆ ਕਿ ਹਡਸਨ ਦੀਆਂ ਟਿੱਪਣੀਆਂ ਉਹਨਾਂ ਨੂੰ ਉਤਸ਼ਾਹਿਤ ਕਰ ਰਹੀਆਂ ਨੇ, ਪਰ ਇਹਨਾਂ ਨੂੰ ਕਦੋਂ ਜਿਹੜਾ ਹੈ ਉਹ ਅਮਲ ਦੇ ਵਿੱਚ ਲਿਆਂਦਾ ਜਾਵੇਗਾ, ਇਹ ਸਮਾਂ ਹੀ ਦੱਸੇਗਾ। ਫੈਡਰਲ ਸਰਕਾਰ ਦੇਸ਼ ਭਰ ਦੇ ਵਿੱਚ ਹੋਰ ਊਰਜਾ ਵਿਕਾਸ ਦੇ ਲਈ ਜ਼ੋਰ ਦੇ ਰਹੀ ਹੈ, ਪਰ ਇਸ ਗੱਲ ਦੇ ਉੱਤੇ ਜ਼ੋਰ ਦਿੰਦੀ ਹੈ ਕਿ ਪ੍ਰੋਜੈਕਟਾਂ ਤੇ ਕੰਮ ਪੂਰੀ ਤਰ੍ਹਾਂ ਸਹੀ ਸਲਾਹ ਮਸ਼ਵਰੇ ਦੇ ਨਾਲ ਕੀਤਾ ਜਾਣਾ ਚਾਹੀਦਾ ਹੈ। ਕੈਨੇਡਾ ਦੇ ਐਨਰਜੀ ਮਿਨਿਸਟਰ ਟਿਮ ਹਡਸਨ ਨੇ ਸ਼ੁੱਕਰਵਾਰ ਨੂੰ ਕੈਲਗਰੀ ਚੈਂਬਰ ਆਫ ਕਾਮਰਸ ਵਿਖੇ ਇੱਕ ਕਾਨਫਰੰਸ ਦੇ ਦੌਰਾਨ ਇਹ ਟਿੱਪਣੀਆਂ ਕੀਤੀਆਂ। ਉਹਨਾਂ ਕਿਹਾ ਕਿ ਅੱਜ ਆਪਣੇ ਆਪ ਨੂੰ ਇੱਕ ਮਹੱਤਵਪੂਰਨ ਪਲ ਤੇ ਉਹ ਪਾਉਂਦੇ ਨੇ ਤੇ ਵਿਸ਼ਵ ਅਰਥ ਵਿਵਸਥਾ ਤੇ ਬਾਜ਼ਾਰ ਅਸਥਿਰ ਹਨ ਤੇ ਰਾਸ਼ਟਰਪਤੀ ਦੇ ਵਿੱਚ ਜਿਹੜਾ ਉਹ ਰਾਸ਼ਟਰਪਤੀ ਟਰੰਪ ਦੇ ਟੈਰਿਫ ਵਪਾਰ ਦੇ ਵਿੱਚ ਵਿਘਨ ਪਾ ਰਹੇ ਨੇ ਤੇ ਕੈਨੇਡੀਅਨ ਨੌਕਰੀਆਂ ਤੇ ਇੰਡਸਟਰੀ ਨੂੰ ਖਤਰੇ ਦੇ ਵਿੱਚ ਪਾ ਰਹੇ ਨੇ ਅਤੇ ਨਿਯਮਾਂ ਨੂੰ ਵੀ ਦੁਬਾਰਾ ਲਿਖ ਰਹੇ ਨੇ। ਸੋ ਅਸੀਂ ਇਸ ਵਪਾਰ ਯੁੱਧ ਦੇ ਲਈ ਨਹੀਂ ਕਿਹਾ ਸੀ, ਪਰ ਜੇਕਰ ਅਸੀਂ ਵਪਾਰ ਯੁੱਧ ਦੇ ਵਿੱਚ ਹੋਣ ਜਾ ਰਹੇ ਹਾਂ ਤਾਂ ਅਸੀਂ ਜਿੱਤਣ ਜਾ ਰਹੇ ਹਾਂ। ਤੇ ਉਹਨਾਂ ਦੇ ਵਿੱਚ ਕੀ ਇਸ ਟ੍ਰੇਡ ਵਾਰ ਨੂੰ ਜਿੱਤਣ ਦੇ ਲਈ ਫੈਡਰਲ ਜਿਹੜਾ ਉਹ ਫੈਡਰਲ ਸਰਕਾਰ ਕੈਨੇਡਾ ਕਲੀਨ ਐਨਰਜੀ ਅਤੇ ਐਨਰਜੀ ਸੈਕਟਰ ਦੇ ਵਿੱਚ ਸੁਪਰ ਪਾਵਰ ਬਣਾਉਣ ਦੇ ਲਈ ਕੰਮ ਕਰੇਗੀ। ਉਹਨਾਂ ਕਿਹਾ ਕਿ ਕੈਨੇਡੀਅਨ ਆਰਥਿਕਤਾ ਬਿਲਡ ਕੀਤੀ ਜਾ ਰਹੀ ਹੈ ਅਤੇ ਕੈਨੇਡਾ ਹੁਣ ਦੇਰੀ ਦੇ ਲਈ ਨਹੀਂ ਬਲਕਿ ਡਿਲੀਵਰੀ ਦੇ ਲਈ ਜਾਣਿਆ ਜਾਵੇਗਾ। ਉਹਨਾਂ ਕਿਹਾ ਕਿ ਦੇਸ਼ ਦੇ ਲਈ ਜ਼ਰੂਰੀ ਪ੍ਰੋਜੈਕਟ ਜਲਦੀ ਪਾਸ ਹੋਣਗੇ ਤੇ ਹੁਣ 5 ਸਾਲ ਦੀ ਸਮੀਖਿਆ ਨਹੀਂ ਹੋਵੇਗੀ। ਕਾਬਿਲੇ ਗੌਰ ਹੈ ਕਿ ਕੈਨੇਡਾ ਦੀ ਫੈਡਰਲ ਸਰਕਾਰ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਜਿਹੜਾ ਉਹ ਕਲੀਨ ਐਨਰਜੀ ਸੰਬੰਧੀ ਲਿਆਂਦੀਆਂ ਗਈਆਂ ਪਾਲਿਸੀਜ਼ ਤੋਂ ਐਲਬਰਟਾ ਤੇ ਸਸਕੈਚੁਅਨ ਸਮੇਤ ਐਨਰਜੀ ਕੰਪਨੀਆਂ ਨਿਰਾਸ਼ ਸਨ। ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਜਿਹੜੇ ਨੇ ਉਹਨਾਂ ਨੇ ਅਤੇ ਐਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਪਿਛਲੇ 10 ਸਾਲਾਂ ਦੇ ਦੌਰਾਨ ਧੱਕਾ ਹੋਣ ਦੀ ਗੱਲ ਆਖ ਰਹੇ ਨੇ ਤੇ ਉਹਨਾਂ ਨਵੀਂ ਸਰਕਾਰ ਤੋਂ ਆਸ ਪ੍ਰਗਟਾਈ ਹੈ ਕਿ ਉਹ ਐਨਰਜੀ ਸੈਕਟਰ ਦੇ ਵੱਲ ਖਾਸ ਧਿਆਨ ਦੇਣਗੇ, ਕਿਉਂਕਿ ਫੈਡਰਲ ਇਲੈਕਸ਼ਨ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਟੈਰਿਫ ਧਮਕੀਆਂ ਤੋਂ ਬਾਅਦ ਕੈਨੇਡੀਅਨ ਗੈਸ ਅਤੇ ਤੇਲ ਨੂੰ ਏਸ਼ੀਅਨ ਮੰਡੀ ਦੇ ਵਿੱਚ ਪੁੱਜਦਾ ਕਰਨ ਦਾ ਵਾਅਦਾ ਲਗਭਗ ਸਾਰੀਆਂ ਧਿਰਾਂ ਨੇ ਕੀਤਾ ਸੀ ਤੇ ਸੰਭਾਵਨਾਵਾਂ ਹਨ ਕਿ ਫੈਡਰਲ ਸਰਕਾਰ ਵੀ ਇਸ ਪਾਸੇ ਜਿਹੜਾ ਉਹ ਵੱਲ ਕਦਮ ਵਧਾ ਰਹੀ ਹੈ। ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਅਗਲੇ ਮਹੀਨੇ ਵੈਸਟਰਨ ਕੈਨੇਡਾ ਦੇ ਪ੍ਰੀਮੀਅਰਸ ਦੇ ਨਾਲ ਮੁਲਾਕਾਤ ਕਰਨਗੇ, ਜਿੱਥੇ ਇਹ ਮੁੱਦਾ ਸਭ ਤੋਂ ਜਿਹੜਾ ਹੈ ਉਹ ਵੱਧ ਚੁੱਕਿਆ ਜਾਏਗਾ। ਸੋ ਇਸ ਦੇ ਨਾਲ ਹੀ ਕੈਲਗਰੀ ਚੈਂਬਰ ਆਫ ਕਮਰਸ ਦਾ ਕਹਿਣਾ ਹੈ ਕਿ ਐਨਰਜੀ ਮਿਨਿਸਟਰ ਦਾ ਇੱਥੇ ਆ ਕੇ ਗੱਲ ਕਰਨਾ ਚੰਗਾ ਸੰਕੇਤ ਹੈ, ਕਿਉਂਕਿ ਸ਼ਹਿਰ ਦੇ ਵਿੱਚ ਮੁਲਕ ਦੀਆਂ ਪ੍ਰਮੁੱਖ ਐਨਰਜੀ ਕੰਪਨੀਆਂ ਦਾ ਹੈੱਡਕੁਆਟਰ ਹੈ, ਜਿਨ੍ਹਾਂ ਕਿਹਾ ਹੈ ਕਿ ਜੇਕਰ ਸਰਕਾਰ ਅਤੇ ਇੰਡਸਟਰੀ ਲੈਵਲ ਤੇ ਗੱਲਬਾਤ ਕਰਨ ਦੇ ਲਈ ਆ ਰਹੀ ਆ ਤਾਂ ਇਸ ਦੇ ਚੰਗੇ ਨਤੀਜੇ ਨਿਕਲ ਕੇ ਸਾਹਮਣੇ ਆਉਣਗੇ। ਸਰਕਾਰ ਦਾ ਮੰਨਣਾ ਹੈ ਕਿ ਕੰਪਨੀਆਂ ਦੀ ਚਿੰਤਾ ਸੁਣ ਕੇ ਸਰਕਾਰ ਗਲੋਬਲ ਮਾਰਕੀਟ ਦੇ ਵਿੱਚ ਕੈਨੇਡਾ ਨੂੰ ਸੁਪਰ ਪਾਵਰ ਬਣਾਉਣ ਦੇ ਲਈ ਕਦਮ ਅੱਗੇ ਵਧਾ ਸਕਦੀ ਹੈ। ਅਗਲੇ ਮਹੀਨੇ ਹੋਣ ਵਾਲੀ ਮੀਟਿੰਗ ਦੇ ਵਿੱਚ ਪ੍ਰਧਾਨ ਮੰਤਰੀ ਕਾਰਨੀ ਵੀ ਸਸਕੈਚੁਅਨ ਅਤੇ ਐਲਬਰਟਾ ਦੀ ਨਾਰਾਜ਼ਗੀ ਦੂਰ ਕਰਨ ਦੇ ਲਈ ਕੋਸ਼ਿਸ਼ ਜ਼ਰੂਰ ਕਰਨਗੇ। ਕੈਨੇਡਾ ਰੈਵਨਿਊ ਏਜੰਸੀ ਨੇ ਮਾਲੀ ਹਾਲਤ ਤੰਗ ਹੋਣ ਦੇ ਵਿਚਕਾਰ 280 ਪੱਕੇ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਦਾ ਫੈਸਲਾ ਕੀਤਾ ਔਰ ਇਸ ਛਾਂਟੀ ਦਾ ਪ੍ਰਭਾਵ ਕੈਨੇਡਾ ਰੈਵਨਿਊ ਏਜੰਸੀ ਦੀਆਂ ਸਾਰੀਆਂ ਸ਼ਾਖਾਵਾਂ ਦੇ ਉੱਤੇ ਪਵੇਗਾ, ਪਰ ਮੁੱਖ ਰੂਪ ਤੋਂ ਇਹ ਕਟੌਤੀ ਕੌਮੀ ਰਾਜਧਾਨੀ ਖੇਤਰ ਦੇ ਵਿੱਚ ਕੀਤੀ ਜਾ ਰਹੀ ਹੈ। ਕਮਿਸ਼ਨਰ ਬੌਬ ਹੈਮਿਲਟਨ ਅਤੇ ਜੀਨ ਫਰਾਂਸਵਾ ਫੋਰਟਿਨ ਨੇ ਸਟਾਫ ਨੂੰ ਦਿੱਤੇ ਗਏ ਜਿਹੜੇ ਨੇ ਮੈਸੇਜ ਦੇ ਵਿੱਚ ਕਿਹਾ ਕਿ ਇਸ ਛਾਂਟੀ ਦੇ ਵਿੱਚ ਐਗਜ਼ੀਕਿਊਟਿਵ ਪੱਧਰ ਦੇ ਉੱਤੇ ਅਹੁਦੇ ਵੀ ਸ਼ਾਮਿਲ ਨੇ। ਸੋ ਏਜੰਸੀ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਬਚਤ ਲਈ ਕਹੇ ਅਨੁਸਾਰ ਇਹ ਕਦਮ ਉਠਾਇਆ ਜਾ ਰਿਹਾ ਹੈ। ਇਸੇ ਲਈ ਟੈਕਸੇਸ਼ਨ ਕਰਮਚਾਰੀ ਯੂਨੀਅਨ ਨੇ ਕਿਹਾ ਸੀ ਕਿ ਕੈਨੇਡਾ ਰੈਵਨਿਊ ਏਜੰਸੀ ਦੇਸ਼ ਭਰ ਦੇ ਵਿੱਚ 1000 ਤੋਂ ਵੱਧ ਵਰਕਰਾਂ ਦਾ ਕੰਟਰੈਕਟ ਰੀਨਿਊ ਕਰੇਗੀ। CRA ਦੇ ਬੁਲਾਰੇ ਜਿਹੜੇ ਨੇ ਏਟਿਨ ਬਿਰਮ, ਉਹਨਾਂ ਨੇ ਕਿਹਾ ਕਿ ਹਾਲ ਹੀ ਦੇ ਸਾਲਾਂ ਦੇ ਵਿੱਚ ਕਈ ਕਾਰਨਾਂ ਨੇ ਏਜੰਸੀ ਦੇ ਬਜਟ ਨੂੰ ਪ੍ਰਭਾਵਿਤ ਕੀਤਾ ਹੈ, ਜਿਸ ਦੇ ਵਿੱਚ ਕੋਵਿਡ ਪ੍ਰੋਗਰਾਮ ਫੰਡਿੰਗ ਦਾ ਬੰਦ ਹੋਣਾ ਵੀ ਸ਼ਾਮਿਲ ਹੈ। ਦੂਜੇ ਪਾਸੇ ਫੈਡਰਲ ਮੁਲਾਜ਼ਮਾਂ ਦੀਆਂ ਯੂਨੀਅਨਾਂ ਫੈਡਰਲ ਸਰਕਾਰ ਨੂੰ ਵਰਕਰਾਂ ਦੇ ਵਿੱਚ ਭਰੋਸਾ ਪੈਦਾ ਕਰਨ ਦੀ ਗੱਲ ਆਖ ਰਹੇ ਨੇ।
ਗੱਲ ਫੈਡਰਲ ਸਰਕਾਰ ਦੀ ਕਰੀਏ ਤਾਂ ਪਿਛਲੇ ਸਮੇਂ ਦੌਰਾਨ ਫੈਡਰਲ ਸਰਕਾਰ ਦੇ ਨਾਲ ਸੰਬੰਧਿਤ EMPLOYEES ਦੀਆਂ ਯੂਨੀਅਨਸ ਦੇ ਵੱਲੋਂ ਵੀ ਸਮੇਂ-ਸਮੇਂ ਤੇ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ। ਪਿਛਲੀ ਪ੍ਰਧਾਨ ਮੰਤਰੀ ਜਸਟਨ ਟਰੂਡੋ ਹੋਰਾਂ ਦੀ ਅਗਵਾਈ ਵਾਲੀ ਸਰਕਾਰ ਦੇ ਵੱਲੋਂ ਜਿਸ ਸੰਬੰਧੀ ਆਫਿਸ 'ਚ ਆ ਕੇ ਕੰਮ ਕਰਨ ਸੰਬੰਧੀ ਫੈਸਲੇ ਲਏ ਗਏ ਅਤੇ ਕੁਝ ਹੋਰ ਤਕਰਾਰਾਂ ਦੇ ਚਲਦਿਆਂ ਵੀ ਇਹ ਸਭ ਕੁਝ ਨਜ਼ਰ ਆਇਆ। ਕੈਨੇਡਾ ਦੀਆਂ ਸਭ ਤੋਂ ਵੱਡੀਆਂ ਫੈਡਰਲ ਯੂਨੀਅਨਾਂ ਦੇ ਵਿੱਚੋਂ ਇੱਕ ਦੇ ਪ੍ਰੈਜ਼ੀਡੈਂਟ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਨੂੰ ਪਬਲਿਕ ਸਰਵੈਂਟਸ ਅਤੇ ਮੈਨੇਜਮੈਂਟ ਵਿਚਕਾਰ ਸਬੰਧਾਂ ਨੂੰ ਸੁਧਾਰਨ ਉੱਪਰ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ। Canadian Association of Professional Employees ਦੇ ਪ੍ਰੈਜ਼ੀਡੈਂਟ ਨੈਥਨ ਪੀਅਰ ਨੇ ਕਿਹਾ ਕਿ ਇਹ ਇੱਕ ਡੈਲੀਕੇਟ ਮੂਵਮੈਂਟ ਹੈ ਅਤੇ ਟ੍ਰੈਜ਼ਰੀ ਬੋਰਡ ਦੇ ਪ੍ਰੈਜ਼ੀਡੈਂਟ ਨੂੰ ਇਹ ਚਾਹੀਦਾ ਹੈ ਕਿ ਇਸ ਮੁਸ਼ਕਲ ਦੇ ਸਮੇਂ ਦੇ ਵਿੱਚ ਇਸ ਪਾਸੇ ਵੱਲ ਕਦਮ ਵਧਾਏ ਜਾਣ ਕਿ ਇਹ ਰਿਸ਼ਤੇ ਸਾਜ਼ਗਾਰ ਹੋਣ। ਪੀਅਰ ਨੇ ਕਿਹਾ ਕਿ ਟਰੂਡੋ ਸਰਕਾਰ ਨੇ ਕਈ ਅਜਿਹੇ ਫੈਸਲੇ ਲਏ ਜਿਨ੍ਹਾਂ ਨੇ ਵਰਕਰਸ ਵਿੱਚ ਟਰਸਟ ਨੂੰ ਘਟਾ ਦਿੱਤਾ, ਜਿਸ ਵਿੱਚ ਇੱਕ ਵਿਵਾਦ ਵਾਲਾ ਆਫਿਸ ਰੋਲ ਆਊਟ ਵੀ ਸ਼ਾਮਲ ਸੀ, ਜੋ ਕਿ ਕਰਮਚਾਰੀਆਂ ਨੂੰ ਦਫ਼ਤਰਾਂ ਦੇ ਵਿੱਚ ਆ ਕੇ ਕੰਮ ਕਰਨ ਦੇ ਨਿਰਦੇਸ਼ ਦਿੰਦਾ ਸੀ। ਉਹਨਾਂ ਕਿਹਾ ਕਿ ਪਿਛਲੀ ਸਰਕਾਰ ਵੱਲੋਂ ਪਬਲਿਕ ਸੈਕਟਰ ਦੇ ਵਰਕਰਾਂ ਨੂੰ ਆਫਿਸ ਦੇ ਵਿੱਚ ਜਦੋਂ ਬੁਲਾਇਆ ਗਿਆ ਤਾਂ ਇਸ ਸਮੇਂ ਉਹਨਾਂ ਦਾ ਕੋਈ ਸਲਾਹ ਮਸ਼ਵਰਾ ਨਹੀਂ ਲਿਆ ਗਿਆ, ਜਿਸ ਕਾਰਨ ਬਹੁਤ ਸਾਰੀਆਂ ਯੂਨੀਅਨਸ ਅਤੇ ਪਬਲਿਕ ਸਰਵਿਸ ਦੇ ਵਿੱਚ ਕੰਮ ਕਰਦੇ ਵਰਕਰਸ ਇਸ ਤੋਂ ਨਾਰਾਜ਼ ਸਨ ਤੇ ਬਹੁਤ ਸਾਰੀਆਂ ਯੂਨੀਅਨਸ ਦੇ ਵੱਲੋਂ ਇਸ ਸੰਬੰਧੀ ਵਿਰੋਧ ਰੈਲੀਆਂ ਕਰਕੇ ਵੀ ਦਰਜ ਕਰਵਾਇਆ ਗਿਆ ਸੀ।
ਕੈਨੇਡਾ ਪੋਸਟ ਦੇ ਲਗਭਗ 55,000 ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਦੇਸ਼ ਵਿਆਪੀ ਓਵਰਟਾਈਮ ਜਿਹੜਾ ਹੈ ਉਹ ਪਾਬੰਦੀ ਦੀ ਮੰਗ ਕੀਤੀ ਹੈ ਔਰ ਇਹ ਕਹਿੰਦੇ ਹੋਏ ਕਿ ਇਸ ਦੇ ਜਿਹੜੇ ਨੇ ਉਹ ਵਾਰਤਾਕਾਰ ਕਰਾਊਨ ਕਾਰਪੋਰੇਸ਼ਨ ਦੀਆਂ ਨਵੀਆਂ ਪੇਸ਼ਕਸ਼ਾਂ ਦੀ ਸਮੀਖਿਆ ਕਰਨਾ ਜਾਰੀ ਰੱਖਣਗੇ। ਕੈਨੇਡੀਅਨ ਆਫ ਪੋਸਟਲ ਵਰਕਰਸ ਦਾ ਕਹਿਣਾ ਹੈ ਕਿ ਮੈਂਬਰਾਂ ਨੂੰ ਦਿਨ ਦੇ ਵਿੱਚ 8 ਘੰਟੇ ਤੇ ਹਫ਼ਤੇ ਦੇ ਵਿੱਚ 40 ਘੰਟਿਆਂ ਤੋਂ ਵੱਧ ਕੰਮ ਕਰਨ ਤੋਂ ਇਨਕਾਰ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਇਹ ਖਬਰ ਉਦੋਂ ਆਈ ਹੈ ਜਦੋਂ CUPW ਅੱਧੀ ਰਾਤ ਤੱਕ ਕਾਨੂੰਨੀ ਹੜਤਾਲ ਦੀ ਸਥਿਤੀ ਦੇ ਵਿੱਚ ਹੋਣ ਵਾਲਾ ਸੀ। ਡਾਕ ਸੇਵਾ ਪ੍ਰੋਵਾਈਡਰ ਦੇ ਇੱਕ ਬੁਲਾਰੇ ਨੇ ਕਿਹਾ ਹੈ ਕਿ ਕੈਨੇਡਾ ਪੋਸਟ ਕੰਮ ਕਰਨਾ ਜਾਰੀ ਰੱਖੇਗਾ, ਪਰ ਗਾਹਕਾਂ ਨੂੰ ਦੇਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹ ਸਪਸ਼ਟ ਨਹੀਂ ਹੈ ਕਿ CUPW ਦੀ ਹੜਤਾਲ ਦੀ ਕਾਰਵਾਈ ਕਿਵੇਂ ਵਿਕਸਿਤ ਹੋ ਸਕਦੀ ਹੈ। ਇਸ ਸਮੇਂ ਕੋਈ ਵੀ ਘੁੰਮਦੀ ਹੜਤਾਲ ਜਾਂ ਰਾਸ਼ਟਰੀ ਕੰਮ ਰੋਕ ਨਹੀਂ ਹੈ। ਯੂਨੀਅਨ ਦਾ ਕਹਿਣਾ ਹੈ ਕਿ ਓਵਰਟਾਈਮ ਪਾਬੰਦੀ ਉਦੋਂ ਤੱਕ ਲਾਗੂ ਹੈ ਜਦੋਂ ਤੱਕ ਕੈਨੇਡਾ ਪੋਸਟ ਅੱਧੀ ਰਾਤ ਤੋਂ ਪਹਿਲਾਂ 2 ਹਫ਼ਤਿਆਂ ਦੀ ਸੰਧੀ ਲਈ ਸਹਿਮਤ ਨਹੀਂ ਹੁੰਦਾ।
ਜਿਸ ਨੂੰ ਕਾਰਪੋਰੇਸ਼ਨ ਨੇ ਪਹਿਲਾਂ ਰੱਦ ਕਰ ਦਿੱਤਾ ਸੀ। ਯੂਨੀਅਨ ਜਿਹੜੇ ਨੇ, ਯੂਨੀਅਨ ਦਾ ਕਹਿਣਾ ਹੈ ਕਿ ਉਹ ਬੁੱਧਵਾਰ ਨੂੰ ਪ੍ਰਸਤਾਵਿਤ ਪੇਸ਼ਕਸ਼ ਤੇ ਅਜੇ ਵੀ ਵਿਚਾਰ ਕਰ ਰਹੇ ਨੇ ਤੇ ਜਨਤਾ ਦੇ ਲਈ ਰੁਕਾਵਟਾਂ ਨੂੰ ਘੱਟ ਤੋਂ ਘੱਟ ਕਰਨ ਅਤੇ ਮੈਂਬਰਾਂ ਦੇ ਦਿਨ ਗੁਆਉਣ ਨੂੰ ਲੈ ਕੇ ਘੱਟ ਕਰਨ ਦੇ ਲਈ ਓਵਰਟਾਈਮ ਪਾਬੰਦੀ ਲਗਾਉਣ ਦਾ ਫੈਸਲਾ ਕੀਤਾ ਹੈ। ਯੂਨੀਅਨ ਦੇ ਨਿਰਦੇਸ਼ ਦੇ ਵਿੱਚ ਕਿਹਾ ਹੈ ਕਿ ਭਵਿੱਖ ਦੇ ਵਿੱਚ ਵਾਧੂ ਕਾਰਵਾਈਆਂ ਹੋ ਸਕਦੀਆਂ ਨੇ। CUPW ਦਾ ਕਹਿਣਾ ਹੈ ਕਿ ਪੱਤਰ ਜਿਹੜਾ ਉਹ ਗਾਹਕਾਂ ਨੂੰ 8 ਘੰਟੇ ਡੀਪੂ ਵਾਪਸ ਲੈ ਜਾਣ ਤੇ ਆਪਣੀਆਂ ਡਾਕ ਛੱਡਣ ਦੇ ਲਈ ਕਿਹਾ ਗਿਆ ਹੈ। ਸੋ ਭਾਵੇਂ ਉਹਨਾਂ ਨੇ ਆਪਣੇ ਰੂਟ ਪੂਰੇ ਕਰ ਲਏ ਹੋਣ ਜਾਂ ਨਾ, ਪਰ ਇਹ ਇੱਕ ਕਾਨੂੰਨੀ ਹੜਤਾਲ ਕਾਰਵਾਈ ਹੈ। ਸੋ ਸਾਰੇ CUPW ਮੈਂਬਰਾਂ ਨੂੰ ਇਸ ਨਿਰਦੇਸ਼ ਦੀ ਪਾਲਣਾ ਕਰਨੀ ਚਾਹੀਦੀ ਹੈ। ਯੂਨੀਅਨ ਨੋਟਿਸ ਦੇ ਵਿੱਚ ਇਹ ਗੱਲ ਕਹਿ ਰਿਹਾ। ਉਹਨਾਂ ਨੇ ਕਿਹਾ ਕਿ ਤੁਹਾਨੂੰ ਕਾਨੂੰਨੀ ਹੜਤਾਲ ਕਾਰਵਾਈ ਦੇ ਵਿੱਚ ਹਿੱਸਾ ਲੈਣ ਲਈ ਅਨੁਸ਼ਾਸਿਤ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ। ਇਹ ਪੇਸ਼ਕਸ਼ ਯੂਨੀਅਨ ਦੀ ਬੇਨਤੀ ਦੇ ਉੱਤੇ ਦੋਵਾਂ ਧਿਰਾਂ ਦੇ ਵਿਚਕਾਰ ਸ਼ਾਮ ਦੀ ਮੀਟਿੰਗ ਤੋਂ ਬਾਅਦ ਆਈ ਹੈ। ਪਾਵਰ ਟਾਈਮ ਵੀਕਐਂਡ ਕੰਮ ਗੱਲਬਾਤ ਦੇ ਵਿੱਚ ਸਭ ਤੋਂ ਵੱਡੇ ਅੜਿੱਕਿਆਂ ਦੇ ਵਿੱਚੋਂ ਇੱਕ ਸਾਬਤ ਹੋਇਆ ਹੈ। ਕੈਨੇਡਾ ਪੋਸਟ ਦੀਆਂ ਪੇਸ਼ਕਸ਼ਾਂ 4 ਸਾਲਾਂ ਦੇ ਵਿੱਚ ਤਨਖਾਹ ਵਾਧੇ ਦੇ ਵਿੱਚ 13% ਤੋਂ ਥੋੜ੍ਹੀਆਂ ਜ਼ਿਆਦਾ ਨੇ, ਜਿੱਥੇ ਯੂਨੀਅਨ ਸਾਲਾਂ ਤੋਂ ਚੱਲ ਰਹੀ ਭਾਰੀ ਮਹਿੰਗਾਈ ਤੋਂ ਬਾਅਦ 19% ਦੇ ਨੇੜੇ ਤੇੜੇ ਦੀ ਭਾਲ ਕਰ ਰਹੀ ਸੀ। ਇਸ ਦੌਰਾਨ ਕੈਨੇਡਾ ਪੋਸਟ ਨੇ ਵੀਰਵਾਰ ਨੂੰ ਕਿਹਾ ਕਿ ਉਹ ਇੱਕ ਹੋਰ ਸੰਭਾਵੀ ਲੇਬਰ ਵਿਘਨ ਤੋਂ ਪਹਿਲਾਂ ਹੀ ਡਾਕ ਦੀ ਮਾਤਰਾ ਦੇ ਵਿੱਚ ਗਿਰਾਵਟ ਦੇਖ ਰਹੇ ਨੇ ਤੇ ਇੱਕ ਜ਼ਰੂਰੀ ਹੱਲ ਦੇ ਲਈ ਵੀ ਜ਼ੋਰ ਦੇ ਰਿਹਾ ਹੈ। ਜੇਕਰ ਹੜਤਾਲ ਵੱਧਦੀ ਹੈ ਅਤੇ ਡਾਕ ਕਾਰਜਾਂ ਦੇ ਵਿੱਚ ਕੋਈ ਬਦਲਾਅ ਆਉਂਦਾ ਹੈ ਤਾਂ ਕਾਰਪੋਰੇਸ਼ਨ ਕੈਨੇਡੀਅਨਾਂ ਅਤੇ ਕਾਰੋਬਾਰਾਂ ਨੂੰ ਸੂਚਿਤ ਰੱਖੇਗੀ। ਬਲਾਕ ਕਿਊਬੈਕਵਾ ਦਾ ਕਹਿਣਾ ਹੈ ਕਿ ਇਸ ਗੱਲ ਦੇ ਉੱਤੇ ਜੇ ਜ਼ੋਰ ਦਿੱਤਾ ਜਾਏ ਤਾਂ ਉਹਨਾਂ ਨੇ ਇੱਕ ਵੋਟ ਦੇ ਨਾਲ ਹਾਰਨ ਤੋਂ ਬਾਅਦ ਟੈਰੇਬੋਨ ਦੇ ਫੈਡਰਲ ਹਲਕੇ ਦੇ ਵਿੱਚ ਚੋਣ ਨਤੀਜਿਆਂ ਨੂੰ ਜਿਹੜਾ ਉਹ ਉਲਟਾਉਣ ਦੇ ਲਈ ਸੁਪੀਰੀਅਰ ਕੋਰਟ ਦੇ ਵਿੱਚ ਚੁਣੌਤੀ ਦਾਇਰ ਕੀਤੀ ਹੈ। ਇੱਕ ਨਿਊਜ਼ ਰਿਲੀਜ਼ ਦੇ ਵਿੱਚ ਪਾਰਟੀ ਦਾ ਕਹਿਣਾ ਹੈ ਕਿ 28 ਅਪ੍ਰੈਲ ਨੂੰ ਹੋਈਆਂ ਫੈਡਰਲ ਚੋਣਾਂ ਦੇ ਵਿੱਚ ਇਸ ਹਲਕੇ ਨੂੰ ਜਿੱਤਣ ਬਾਰੇ ਸ਼ੱਕ ਹੈ, ਕਿਉਂਕਿ ਇੱਕ ਬਲਾਕ ਸਮਰਥਕ ਦੇ ਵੱਲੋਂ ਡਾਕ ਰਾਹੀਂ ਭੇਜੀ ਗਈ ਵੋਟ ਵਾਪਸ ਦਿੱਤੀ ਗਈ। ਇਲੈਕਸ਼ਨਸ ਕੈਨੇਡਾ ਨੇ ਮੰਨਿਆ ਹੈ ਕਿ ਜਿਹੜੀ ਟੈਰੇਬੋਨ ਤੋਂ ਇੱਕ ਵਿਸ਼ੇਸ਼ ਬੈਲਟ ਭੇਜਣ ਦੇ ਲਈ ਵਰਤੇ ਗਏ ਲਿਫਾਫੇ ਤੇ ਮਿਸਪ੍ਰਿੰਟ ਕਾਰਨ ਇੱਕ ਬਲਾਕ ਵੋਟਰ ਦਾ ਬੈਲਟ ਉਸ ਨੂੰ ਵਾਪਸ ਕਰ ਦਿੱਤਾ ਗਿਆ ਹੈ। ਲਿਬਰਲ ਉਮੀਦਵਾਰ ਟੈਟੀਆਨਾ ਜਿਹੜੇ ਅਗਸਤ ਨੇ ਸ਼ੁਰੂ ਦੇ ਵਿੱਚ ਹਲਕੇ ਨੂੰ ਜਿੱਤਿਆ ਸੀ, ਪਰ ਵੋਟਾਂ ਦੀ ਪ੍ਰਮਾਣਿਕਤਾ ਪ੍ਰਕਿਰਿਆ ਦੇ ਵਿੱਚ ਲੰਘਣ ਤੋਂ ਬਾਅਦ ਇਹ ਬਲਾਕ ਉਮੀਦਵਾਰ ਨਥਾਲੀ ਸਿੰਕਲੇਅਰ ਡਿਸਗੈਗਨੇ ਜਿਹੜੇ ਨੇ ਉਹਨਾਂ ਵੱਲ ਪਲਟ ਗਿਆ। ਹਾਲਾਂਕਿ 10 ਮਈ ਨੂੰ ਪੂਰੀ ਹੋਈ ਜੁਡੀਸ਼ੀਅਲ ਗਿਣਤੀ ਨੇ ਸਿੱਟਾ ਕੱਢਿਆ ਕਿ ਲਿਬਰਲ ਨੇ ਹਲਕੇ ਨੂੰ ਇੱਕ ਵੋਟ ਦੇ ਨਾਲ ਜਿੱਤ ਲਿਆ ਸੀ। ਬਲਾਕ ਦਾ ਕਹਿਣਾ ਹੈ ਕਿ ਹਲਕੇ ਦੇ ਵਿੱਚ ਦੁਬਾਰਾ ਚੋਣ ਕਰਵਾਈ ਜਾਵੇ। ਉਹਨਾਂ ਨੇ ਕਿਹਾ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਇੱਕ ਬੁਨਿਆਦੀ ਅਧਿਕਾਰ ਹੈ ਤੇ ਇਸ ਸਾਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਇਸ ਦਾ ਪੂਰਾ ਸਤਿਕਾਰ ਕੀਤਾ ਗਿਆ ਹੈ ਤੇ ਇਸ ਲਈ ਦੁਬਾਰਾ ਵੋਟਾਂ ਜ਼ਰੂਰੀ ਨੇ। ਇਲੈਕਸ਼ਨਸ ਕੈਨੇਡਾ ਨੇ ਗਲਤੀ ਸਵੀਕਾਰ ਕਰਨ ਦੇ ਮੱਦੇਨਜ਼ਰ ਕਿਹਾ ਹੈ ਕਿ ਸਾਨੂੰ ਸਪਸ਼ਟ ਜਾਪਦਾ ਹੈ ਕਿ ਲੋਕਤੰਤਰ ਨੂੰ ਬਰਕਰਾਰ ਰੱਖਣ ਦੇ ਲਈ ਚੋਣ ਨੂੰ ਰੱਦ ਕਰਨਾ ਚਾਹੀਦਾ ਹੈ ਤੇ ਟੈਰੇਬੋਨ ਦੇ ਵਿੱਚ ਇੱਕ ਨਵੀਂ ਚੋਣ ਕਰਵਾਉਣੀ ਚਾਹੀਦੀ ਹੈ। ਟੈਰੇਬੋਨ ਦੇ ਹਰ ਨਿਵਾਸੀ ਦੀ ਆਵਾਜ਼ ਸੁਣੀ ਜਾਣੀ ਚਾਹੀਦੀ ਹੈ ਤੇ ਅਸੀਂ ਇਸ ਪ੍ਰਕਿਰਿਆ ਨੂੰ ਅੰਤ ਤੱਕ ਜਾਰੀ ਰੱਖਾਂਗੇ। ਓਨਟਾਰੀਓ ਦੀ ਵਿੰਡਸਰ ਟੈਕਮਸੇ ਲੇਕ ਸ਼ੋਰ ਰਾਈਡਿੰਗ ਦੇ ਵਿੱਚ ਹੋਈ ਵੋਟਾਂ ਦੀ ਨਿਆਂਇਕ ਮੁੜ ਗਿਣਤੀ ਨੇ ਕੰਜ਼ਰਵੇਟਿਵਜ਼ ਉਮੀਦਵਾਰ ਕੈਥੀ ਬਰੋਲੀ ਦੀ ਜਿੱਤ ਪੁਸ਼ਟੀ ਕੀਤੀ ਹੈ। ਕੈਥੀ ਦੇ ਨਾਲ ਉਹਨਾਂ ਨੇ ਇਹ ਜਿਹੜੀ ਇਸ ਬਰੌਲੀ ਦੀ ਜਿੱਤ ਦੀ ਪੁਸ਼ਟੀ ਕੀਤੀ ਹੈ ਔਰ ਕੈਥੀ ਨੇ 4 ਵੋਟਾਂ ਦੇ ਫਰਕ ਦੇ ਨਾਲ ਇਹ ਸੀਟ ਜਿੱਤੀ ਹੈ। 28 ਅਪ੍ਰੈਲ ਨੂੰ ਹੋਈਆਂ ਫੈਡਰਲ ਚੋਣਾਂ ਦੇ ਵਿੱਚ ਇਸ ਰਾਈਡਿੰਗ ਤੋਂ ਲਿਬਰਲ ਉਮੀਦਵਾਰ ਆਇਰੈਕ ਕੁਜ਼ਮੀਅਰਜ਼ਿਕ 77 ਜਿਹੜੇ ਨੇ ਵੋਟਾਂ ਤੋਂ ਉਹ ਹਾਰ ਗਏ ਸਨ, ਜਿਸ ਤੋਂ ਬਾਅਦ ਲਿਬਰਲਾਂ ਨੇ ਨਿਆਂਇਕ ਮੁੜ ਗਿਣਤੀ ਦੀ ਮੰਗ ਕੀਤੀ। ਮੰਗਲਵਾਰ ਨੂੰ ਦੁਬਾਰਾ ਗਿਣਤੀ ਸ਼ੁਰੂ ਹੋਈ ਤੇ ਅੰਤਮ ਨਤੀਜੇ ਅੱਜ ਸਵੇਰੇ ਜਿਹੜੇ ਆਏ ਨੇ। ਇਸ ਨਤੀਜੇ ਦੇ ਨਾਲ ਹਾਊਸ ਆਫ ਕਾਮਨਸ ਦੇ ਵਿੱਚ ਕੋਈ ਤਬਦੀਲੀ ਜਿਹੜੀ ਹੈ ਉਹ ਨਹੀਂ ਆਈ ਹੈ ਤੇ ਲਿਬਰਲਾਂ ਦੇ ਕੋਲ 170 ਸੀਟਾਂ ਨੇ, ਜੋ ਕਿ ਬਹੁਮਤ ਦੀ ਸਰਕਾਰ ਤੋਂ ਸਿਰਫ 2 ਸੀਟਾਂ ਘੱਟ ਹੈ। ਕੰਜ਼ਰਵੇਟਿਵਸ ਦੇ ਕੋਲ 143 ਸੀਟਾਂ ਨੇ ਅਤੇ ਬਲਾਕ ਕਿਊਬੇਕਵਾ ਦੇ ਕੋਲ 22, ਐਨਡੀਪੀ ਦੇ ਕੋਲ 7 ਤੇ ਗ੍ਰੀਨ ਪਾਰਟੀ ਦੇ ਕੋਲ 1 ਸੀਟ ਹੈ। ਨਿਊ ਫੰਡਲੈਂਡ ਐਂਡ ਲੈਬਰਾਡੋਰ ਦੀ ਟੈਰਾ ਨੋਵਾ ਦ ਪੈਨਿਨਸੂਲਸ ਰਾਈਡਿੰਗ ਦੀ ਮੁੜ ਗਿਣਤੀ ਜਿਹੜੀ ਹੈ ਉਹਦੇ ਨਤੀਜੇ ਅੱਜ ਆਉਣ ਦੀ ਉਮੀਦ ਹੈ। ਚੋਣਾਂ ਵਾਲੇ ਦਿਨ ਇਸ ਰਾਈਡਿੰਗ ਤੋਂ ਲਿਬਰਲ ਉਮੀਦਵਾਰ ਨੇ 12 ਵੋਟਾਂ ਦੇ ਫਰਕ ਨਾਲ ਜਿੱਤ ਪ੍ਰਾਪਤ ਕੀਤੀ ਸੀ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਵੀਰ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਜਿਹੜੇ ਪੱਛਮੀ ਸੂਬੇ ਨੇ ਕੈਨੇਡਾ ਦੇ, ਇਹਨਾਂ ਦੇ ਪ੍ਰੀਮੀਅਰਸ ਨੇ ਇੱਕ ਮੀਟਿੰਗ ਕੀਤੀ ਆ ਯੈਲੋ ਨਾਈਫ ਦੇ ਵਿੱਚ। ਜੀ ਹਾਂ, ਉਸ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਕੀਤੀ ਗਈ ਆ ਉਹ ਹੈਗੀ ਆ ਟ੍ਰੇਡ ਬੈਰੀਅਰਸ ਜਿਹੜੇ ਵਿਦਨ ਕੈਨੇਡਾ ਆ ਸੂਬਿਆਂ ਦੇ ਦਰਮਿਆਨ, ਉਹਨਾਂ ਬੈਰੀਅਰਸ ਨੂੰ ਖਤਮ ਕਰਨ ਦੀ ਗੱਲ। ਇਹ ਸਾਰਾ ਸਿਲਸਿਲਾ ਉਦੋਂ ਸ਼ੁਰੂ ਹੋਇਆ ਜਦੋਂ ਡੋਨਲਡ ਟਰੰਪ ਹੋਰਾਂ ਨੇ ਜਿਹੜੇ ਆ ਬੈਰੀਅਰਸ ਔਰ ਮਤਲਬ ਟੈਰਿਫ ਦੇ ਰੂਪ ਵਿੱਚ ਨਵੇਂ ਬੈਰੀਅਰ ਖੜ੍ਹੇ ਕਰ ਦਿੱਤੇ, ਕਦੇ ਐਲੂਮੀਨੀਅਮ 'ਤੇ, ਕਦੇ ਕਾਰਾਂ 'ਤੇ, ਕਦੇ ਕਿਸੇ ਚੀਜ਼ 'ਤੇ, ਕਦੇ ਕਿਸੇ 'ਤੇ। ਨਿੱਤ ਦਿਨ ਨਵੀਂ ਗੱਲਬਾਤ ਚੱਲ ਰਹੀ ਹੈ ਜੀ। ਪਰ ਇਹ ਜਿਹੜੇ ਪੱਛਮੀ ਸੂਬੇ ਆ, ਇਹ ਹਮੇਸ਼ਾ ਆਟਵਾ ਦੇ ਨਾਲ ਇਹਨਾਂ ਦੀ ਥੋੜ੍ਹੀ ਨਾਰਾਜ਼ਗੀ ਵੀ ਰਹੀ ਆ। ਹੁਣ ਉਹ ਇਕੱਠੇ ਹੋ ਕੇ ਗੱਲ ਕਰ ਰਿਹਾ ਵੀ ਜੇ ਅਸੀਂ ਆਪਸ ਵਿੱਚ ਟ੍ਰੇਡ ਬੈਰੀਅਰ ਜਿਹੜੇ ਆ ਖਤਮ ਕਰ ਲਈਏ ਔਰ ਉਹਦੇ ਨਾਲ ਕੀ ਹੋਵੇ ਵੀ ਜਿਹੜਾ ਸਾਡਾ ਇੱਥੋਂ ਕੱਚਾ ਮਾਲ ਆ ਉਹ ਏਸ਼ੀਅਨ ਮਾਰਕੀਟਸ ਤੱਕ ਸੌਖਾ ਪਹੁੰਚ ਸਕੇ, ਤੇ ਉਹ ਕਹਿੰਦੇ ਵੀ ਇਦੂੰ ਵਧੀਆ ਗੱਲ ਕੀ ਹੋ ਸਕਦੀ ਆ। ਜਿੱਥੇ ਹੁਣ ਤੁਹਾਨੂੰ ਪਤਾ ਵੀ ਗੱਲ ਆਉਂਦੀ ਆ ਅਲਬਰਟਾ ਦੀ, ਉੱਥੇ ਅਲਬਰਟਾ ਦੀ ਪ੍ਰੀਮੀਅਰ ਜਿਹੜੀ ਮਿਸਟਰ ਇਬੀ ਹੋਰਾਂ ਦੇ ਨਾਲ ਬਿਲਕੁਲ ਬੈਠੇ ਸੀ ਉਸ ਮੀਟਿੰਗ ਦੇ ਵਿੱਚ, ਉੱਥੇ ਤੇਲ ਦੇ ਪਾਈਪਲਾਈਨਸ ਦੀ ਗੱਲ ਆਉਂਦੀ ਆ ਔਰ ਉਹ ਦੂਸਰੇ ਸੂਬੇ ਜਿਹੜੇ ਜੀ ਕਈ ਹਜੇ ਵੀ ਇਹਨਾਂ ਗੱਲਾਂ ਤੋਂ ਹਿਚਕਾਉਂਦੇ ਨੇ ਕਿ ਬਈ ਨਵੀਂ ਪਾਈਪਲਾਈਨ ਉੱਥੇ ਬਣਾਈ ਜਾਵੇ ਜਾਂ ਨਾ।
ਜਦੋਂ ਮਿਸਟਰ ਈਬੀ ਹੋਰਾਂ ਨੂੰ ਇਹਦੇ ਬਾਰੇ ਪੁੱਛਿਆ ਗਿਆ ਤੇ ਉਹਨਾਂ ਕਿਹਾ ਵੀ ਦੇਖੋ, ਜਿਹੜੀ ਅੱਗੇ ਇੱਕ ਪਾਈਪਲਾਈਨ ਤੇਲ ਉੱਥੇ ਵੈਸਟ ਕੋਸਟ ਤੇ ਪਹੁੰਚਾ ਰਹੀ ਆ, ਉਹ ਪੂਰੇ ਦੀ ਪੂਰੀ ਯੂਟਿਲਾਈਜ਼ ਨਹੀਂ ਇਸ ਵੇਲੇ ਹੋਈ ਜਾ ਰਹੀ। ਉਹ ਕਹਿੰਦੇ ਵੀ ਸਾਨੂੰ ਫੈਡਰਲ ਗੌਰਮੈਂਟ ਨਾਲ ਗੱਲ ਕਰਨੀ ਚਾਹੀਦੀ ਆ ਵੀ ਭਾਈ ਉਹਨੂੰ ਤੁਸੀਂ ਪੂਰਾ ਯੂਟਿਲਾਈਜ਼ ਕਰੋ ਤੇ ਸਮਾਨ ਉਹਦੇ ਰਾਹੀਂ ਤੇਲ ਜਿੰਨਾ ਕੁ ਭੇਜਣਾ ਭੇਜੋ, ਜੇ ਲੋੜ ਪਊਗੀ ਤਾਂ ਗਾਂਹ ਸੋਚਿਆ ਜਾ ਸਕਦਾ। ਹਾਲਾਂਕਿ ਉਹ ਇਹਦੇ ਵਿਰੋਧ ਦੇ ਵਿੱਚ ਨੇ ਵੀ ਨਵੀਆਂ ਪਾਈਪਲਾਈਨ ਬਣਾਉਣ ਦੇ, ਪਰ ਉਹ ਕਹਿੰਦੇ ਜਿਹੜਾ ਇਨਫਰਾਸਟ੍ਰਕਚਰ ਆਲਰੇਡੀ ਹੈਗਾ ਉਹਦੇ ਤੇ ਆਪਾਂ ਨੂੰ ਐਮਫੈਸਿਸ ਦੇਣਾ ਚਾਹੀਦਾ ਔਰ ਉਹਨੂੰ ਯੂਟਿਲਾਈਜ਼ ਕਰਨਾ ਚਾਹੀਦਾ। ਪਰ ਇੱਕ ਗੱਲ ਉਹ ਕਹਿੰਦੇ ਵੀ ਦੇਖੋ, ਸਾਡੇ ਪਾਸ ਇਹ ਮੌਕਾ ਹੈ ਜਦੋਂ ਅਸੀਂ ਇਹ ਗੱਲਬਾਤ ਇੱਦਾਂ ਕਰ ਸਕਦੇ, ਕਿਉਂਕਿ ਦੇਸ਼ ਇਸ ਵੇਲੇ ਬੜੀ ਔਖੀ ਸਥਿਤੀ ਦੇ ਵਿੱਚ ਵੀ ਹੈਗਾ ਉਹਨਾਂ ਟੈਰਿਫਸ ਕਰਕੇ, ਪਰ ਸਾਡੇ ਪਾਸ ਉਹ ਕਹਿੰਦੇ ਇੱਕ ਸੁਨਹਿਰੀ ਮੌਕਾ ਇਸ ਪੱਖੋਂ ਹੈਗਾ ਕਿ ਅਸੀਂ ਆਪਣੇ ਟਰੇਡ ਬੈਰੀਅਰ ਖਤਮ ਕਰੀਏ ਤੇ ਆਪਣਾ ਮਾਲ ਹੋਰ ਦੁਨੀਆ ਦੇ ਵਿੱਚ ਪਹੁੰਚਾ ਸਕੀਏ। ਇਹ ਤੋਂ ਵਧੀਆ ਮੌਕਾ ਉਹ ਕਹਿੰਦੇ ਹੋਰ ਨਹੀਂ ਆਉਣਾ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।